ਡੀਏਪੀ ਖਾਦ ਤੇ ਹੋਰ ਬੀਜਾਂ ਦਾ ਸਰਕਾਰ ਦੇ ਵੱਲੋਂ ਕੋਈ ਪ੍ਰਬੰਧ ਨਹੀਂ ਕੀਤਾ ਜਾ ਰਿਹਾ। ਹੜ੍ਹਾਂ ਦਾ ਮੁਆਵਜ਼ਾ ਦੇਣ ਦੇ ਵਿੱਚ ਵੀ ਸਰਕਾਰ ਦੇ ਵੱਲੋਂ ਦੇਰੀ ਕੀਤੀ ਜਾ ਰਹੀ ਹੈ। ਇਹ ਆਰੋਪ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਦੇ ਵੱਲੋਂ ਲਾਏ ਗਏ ਨੇ। ਹੜ੍ਹ ਪੀੜਤਾਂ ਦੇ ਲਈ ਡੀਏਪੀ ਖਾਦ ਤੇ ਬੀਜ ਵਾਲੀ ਕਣਕ ਅਤੇ ਟਰੈਕਟਰ ਦਿੱਤੇ ਜਾਣਗੇ। ਇਸ ਗੱਲ ਦਾ ਐਲਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਬੂਟਾ ਸਿੰਘ ਬੁਰਜਗਿੱਲ ਵੱਲੋਂ ਕੀਤਾ ਗਿਆ ਹੈ। 25 ਅਕਤੂਬਰ ਨੂੰ ਫਾਜ਼ਿਲਕਾ ਵਿਖੇ ਪਹਿਲਾ ਕਾਫਲਾ ਭੇਜਿਆ ਜਾ ਰਿਹਾ ਹੈ। ਪਰਾਲੀ ਦਾ ਵੀ ਕੋਈ ਪ੍ਰਬੰਧ ਸਰਕਾਰ ਦੇ ਕੋਲ ਨਹੀਂ ਹੈ, ਜਿਸ ਦੇ ਕਾਰਨ ਮਜਬੂਰੀ ਤੌਰ ਤੇ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਪੈ ਰਹੀ ਹੈ। ਅਸੀਂ ਐਸਐਸਪੀ ਅਤੇ ਡੀਐਸਪੀ ਬਰਨਾਲਾ ਤੇ ਖੇਤੀਬਾੜੀ ਵਿਭਾਗ ਨੂੰ ਮਿਲਾਂਗੇ। ਜੇਕਰ ਪਰਾਲੀ ਦੇ ਪ੍ਰਬੰਧ ਦਾ ਹੱਲ ਨਾ ਹੋਇਆ ਤਾਂ ਮਜਬੂਰੀ 'ਚ ਸਾਨੂੰ ਪਰਾਲੀ ਨੂੰ ਅੱਗ ਲਾਉਣੀ ਪਵੇਗੀ। ਇਹ ਕਹਿਣਾ ਹੈ ਬੂਟਾ ਸਿੰਘ ਬੁਰਜਗਿੱਲ ਦਾ।
ਅੱਜ ਸਾਡੀ ਸਟੇਟ ਬੋਡੀ ਦੀ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚ ਕਈ ਫੈਸਲੇ ਅਸੀਂ ਲਏ ਆ। ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਅਸੀਂ ਪਹਿਲਾਂ ਹੀ ਸਾਡਾ ਐਲਾਨ ਕੀਤਾ ਹੋਇਆ ਸੀ ਕਿ ਹੜ੍ਹ ਪੀੜਤਾਂ ਵਾਸਤੇ ਡੀਏਪੀ, ਬੀ ਵਾਲੀ ਕਣਕ ਅਤੇ ਨਾਲ ਟਰੈਕਟਰ ਉਹਨਾਂ ਨੂੰ ਨਾਲ ਲਿਜਾ ਕੇ ਅਸੀਂ ਵੰਡਣੀ ਆ। ਉਹ ਅੱਜ ਅਸੀਂ ਇੱਥੇ ਫੈਸਲਾ ਕਰ ਲਿਆ। ਪਹਿਲੀ ਸ਼ਿਫਟ ਦੇ ਵਿੱਚ ਜਿਹੜੀ 25 ਤਰੀਕ ਨੂੰ ਅਸੀਂ ਲੈ ਕੇ ਜਾ ਰਹੇ ਹਾਂ, ਉਹਦੇ ਵਿੱਚ 1200 ਗੱਟਾ ਕਣਕ ਦਾ, 1000 ਦੇ ਕਰੀਬ ਗੱਟਾ ਡੀਏਪੀ ਅਤੇ ਕਮ ਸੇ ਕਮ ਇਹ ਵੱਡਾ ਕਾਫਲਾ ਹੋਊਗਾ, 13, 14, 15 ਟਰਾਲੀਆਂ ਦਾ ਹੋਊਗਾ। ਇਹ ਅਸੀਂ ਜਾਵਾਂਗੇ, ਜਾ ਕੇ ਅਸੀਂ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਕੈਂਪ ਲਾਵਾਂਗੇ, ਜਿੱਥੇ ਦਰਿਆ ਨੇ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਵੀ ਖਰਾਬ ਕਰਤੀਆਂ ਅਤੇ ਫਸਲਾਂ ਵੀ ਖਰਾਬ ਕਰਤੀਆਂ। ਉਹਨਾਂ ਲੋਕਾਂ ਨੂੰ ਸਾਰੀ ਦੀ ਸਾਰੀ ਇਹ ਜਿਹੜੀ ਸਮੱਗਰੀ ਹੈ, ਜਿਹਦੇ ਵਿੱਚ ਨਾਲ 400 ਗੱਠ ਅਚਾਰ ਦੀ ਵੀ ਹੋਊ, ਜਿਹੜਾ ਮੱਕੀ ਦਾ ਅਚਾਰ ਪਾਉਂਦੇ ਆ। ਪਹਿਲਾ ਤਾਂ ਫੈਸਲਾ ਸਾਡਾ ਇਹ ਹੈ, 25 ਤਰੀਕ ਨੂੰ ਅਸੀਂ ਰਵਾਨਾ ਹੋਵਾਂਗੇ ਅਤੇ 26 ਤਰੀਕ ਨੂੰ ਅਸੀਂ ਉੱਥੇ ਕੈਂਪ ਲਾ ਕੇ ਬਕਾਇਦਾ ਉਹ ਲੋਕਾਂ ਦੇ ਵਿੱਚ ਸਾਰਾ ਲਿਸਟਾਂ ਅਸੀਂ ਬਣਾਈਆਂ ਹੋਈਆਂ। ਛੋਟੇ ਕਿਸਾਨਾਂ ਦੀ ਬਾਂਹ ਅਸੀਂ ਪਹਿਲਾਂ ਫੜਾਂਗੇ, ਵੱਡੇ ਕਿਸਾਨਾਂ ਨੂੰ ਉਦੋਂ ਬਾਅਦ 'ਚ ਦੇਖਾਂਗੇ। 26 ਤਰੀਕ ਨੂੰ ਉੱਥੇ ਜਾ ਕੇ 2 ਦਿਨਾਂ ਦਾ ਕੈਂਪ ਹੋਊਗਾ ਸਾਡਾ। ਉਦੋਂ ਬਾਅਦ ਅਸੀਂ ਉੱਥੋਂ ਹੀ ਅੱਗੇ ਚੱਲਾਂਗੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ, 200-250 ਕਿੱਲਾ ਜਿਹੜਾ ਕਣਕ ਦਾ ਉੱਥੇ ਜਾ ਕੇ ਅਸੀਂ ਬਿਜਾਵਾਂਗੇ। ਉਦੋਂ ਬਾਅਦ ਜਿਹੜੀ ਸਾਡੀ ਅਗਲੀ ਸ਼ਿਫਟ ਹੋਊਗੀ, ਜਿਹੜੀ ਫੇਰ ਕੁਝ ਜ਼ਿਲ੍ਹੇ ਰਹਿ ਗਏ ਆ ਸਾਡੇ, ਮਤਲਬ ਇਹ ਸਮੱਗਰੀ ਇਕੱਠੀ ਕਰਨ ਤੋਂ, ਉਹ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਪਹੁੰਚਾਵਾਂਗੇ। ਪਹਿਲਾਂ ਤਾਂ ਸਾਡਾ ਇਹ ਫੈਸਲਾ। ਨਾਲ ਹੀ ਅਸੀਂ ਨਿਖੇਧੀ ਕਰਦੇ ਹਾਂ ਕਿ Punjab ਸਰਕਾਰ ਨੇ ਲੋਕਾਂ ਨੂੰ ਬੀਜਣ ਦੇ ਲਈ ਨਾ ਤਾਂ ਕੋਈ ਖਾਦ ਦਾ ਪ੍ਰਬੰਧ ਕੀਤਾ, ਨਾ ਕੋਈ ਮਤਲਬ ਕਣਕ ਤੇ ਬੀਜ ਦਾ ਪ੍ਰਬੰਧ ਕੀਤਾ। ਲੋਕ ਆਪਣੇ ਤੌਰ 'ਤੇ ਕਰ ਰਹੇ ਨੇ ਜਾਂ ਕਿਸਾਨ ਜਥੇਬੰਦੀਆਂ ਕਰ ਰਹੀ ਹੈ। ਇਹ 'ਤੇ ਅਸੀਂ ਨਾਲ ਚੇਤਾਵਨੀ ਵੀ ਦੇਵਾਂਗੇ ਕਿ ਜਿੰਨਾ ਇਹ ਲੇਟ ਕਰ ਰਹੀ ਹੈ ਸਰਕਾਰ ਮੁਆਵਜ਼ਾ ਵੰਡਣ ਦੇ ਵਿੱਚ, ਲੋਕਾਂ ਨੂੰ ਰਾਹਤ ਦੇਣ ਦੇ ਵਿੱਚ, ਇਹ ਲੋਕਾਂ ਦੇ ਰੋਹ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ। ਪਹਿਲਾ ਫੈਸਲਾ ਤਾਂ ਸਾਡਾ ਇਹ ਹੈ। ਦੂਜਾ ਫੈਸਲਾ ਹੈਗਾ ਸਾਡਾ ਜਿਹੜਾ ਕਿ ਪਰਾਲੀ ਮੌਕੇ 'ਤੇ ਖੜ੍ਹੀ ਹੈ, ਕਣਕ ਬੀਜਣੀ ਆ, ਆਲੂ ਬੀਜਣੇ ਆ, ਸਰਕਾਰ ਨੇ ਪ੍ਰਬੰਧ ਕੋਈ ਨਹੀਂ ਕਰਿਆ, ਉਹੀ ਘਸਿਆ ਪਿੱਟਿਆ ਪ੍ਰਬੰਧ ਪਿਛਲੇ ਸਾਲ ਵਾਲਾ, ਉਹੀ ਬੇਲਰ ਨੇ, ਉਹਨੀਆਂ ਕੀ ਮਤਲਬ ਦੋ ਤਿੰਨ ਇੰਡਸਟਰੀਆਂ ਇੱਥੇ ਜਿਹੜੀਆਂ ਪਰਾਲੀ ਨੂੰ ਉਹਦਾ ਪ੍ਰਬੰਧ ਕਰਨਾ ਪਰਾਲੀ ਦਾ ਉਹਨਾਂ ਨੇ, ਬਾਕੀ ਕੁਛ ਨਹੀਂ ਹੈ ਨਵਾਂ ਉਹਨਾਂ ਦੇ ਕੋਲੇ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਅੱਜ ਵੀ ਅਸੀਂ ਇਹ ਐਲਾਨ ਕਰਦੇ ਹਾਂ, ਕਿਸਾਨਾਂ ਨੂੰ ਵੀ ਕਿਹਾ ਕਿ ਝੋਨਾ ਵੱਢ ਲੈਣ, ਉਹ ਤੋਂ ਬਾਅਦ ਰੀਪਰ ਫੇਰ ਲੈਣ, ਪਰਾਲੀ ਨੂੰ ਸੁਕਾ ਲੈਣ। ਜਦੋਂ ਪਰਾਲੀ ਸੁੱਕ ਗਈ ਤਾਂ ਡੀਸੀ ਤੇ ਐਸਐਸਪੀ ਨੂੰ ਜਾ ਕੇ ਮਿਲੂਗਾ ਸਾਡਾ ਵਫਦ, ਨਾਲ ਖੇਤੀਬਾੜੀ ਮਹਿਕਮੇ ਨੂੰ ਮਿਲੂਗਾ ਕਿ ਸਾਰੀ ਦੀ ਸਾਰੀ ਪਰਾਲੀ ਅਸੀਂ ਸੁਕਾਈ ਬੈਠੇ ਹਾਂ, ਬੇਲਰ ਭੇਜੋ, ਬਣਾਓ ਗੱਠਾਂ ਜਿਹੜਾ ਬਣਾਉਂਦਾ। ਅਗਰ ਉਹਨਾਂ ਨੂੰ ਇੱਕ ਦੋ ਦਿਨ ਦਾ ਟਾਈਮ ਦੇਵਾਂਗੇ, ਜੇ ਉਹ ਬੇਲਰਾਂ ਦਾ ਪ੍ਰਬੰਧ ਨਹੀਂ ਕਰਦੇ ਤਾਂ ਫਿਰ ਅੱਗ ਲਾਉਣ ਤੋਂ ਸਿਵਾਏ ਸਾਡੇ ਕੋਲੇ ਚਾਰਾ ਕੋਈ ਨਹੀਂ ਰਹਿ ਜੂਗਾ। ਇਹ ਅਸੀਂ ਫੈਸਲਾ ਕੀਤਾ। ਜਿਉਂ-ਜਿਉਂ ਇਹ Punjab ਸਰਕਾਰ ਇਸ ਗੱਲ ਨੂੰ ਲੇਟ ਕਰੂਗੀ, ਤਿਉਂ-ਤਿਉਂ ਧੁੰਦ ਪੈਣ ਲੱਗ ਜਾਣੀ ਹੈ, ਧੂਏ ਨੇ ਵਧਣ ਲੱਗ ਜਾਣਾ ਹੈ। ਸੋ ਇਸ ਕਰਕੇ ਜੇ ਪਹਿਲਾਂ ਹੀ ਇਹਦਾ ਨਾਲ ਦੀ ਨਾਲ ਨਿਪਟਾਰਾ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ ਹੋਊਗਾ। ਇਹ ਦੋ ਮੁੱਖ ਫੈਸਲੇ ਅਸੀਂ ਅੱਜ ਲਏ ਆ।